ਇੱਧਰ ਆ ਜਾ। ਲਿਪਸਟਿਕ ਉਹਨੂੰ ਲਾਉਣ ਨਹੀਂ ਦੇਣ ਡਈ। ਉਹ ਕੁਰਸੀ ਲਿਆਈ ਹੋਵੇ, ਸਪੈਸ਼ਲ ਕੁਰਸੀ ਰੱਖੀ ਉਹਨੂੰ, ਲਿਪਸਟਿਕ ਨਹੀਂ ਲਾਉਣ ਦੇਣ ਡਈ। ਇੱਧਰ ਡਾਂਗ ਫੜਾਈ ਆ ਮੈਨੂੰ। ਨੋ ਕਿਉਂ ਨੀਚੇ ਆ ਜਾ ਇੱਧਰ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਹੈਂ? ਇਹਦਾ ਦੁੱਧੂ ਕਿੱਥੇ ਇਹਦਾ? ਇਹਦਾ ਪੁੱਤ ਉੱਧਰ ਪਿਆ ਵਾ, ਉੱਧਰ ਪਿਆ ਵਾ। ਇਹਨੂੰ ਸਵਾਲ ਆ, ਠੀਕ ਆ? ਸਵਾਲ ਦੇ ਇੱਥੇ ਨਹੀਂ ਦੇਣ। ਸਵਾਲ ਦੇ, ਸਵਾਲ ਦੇ। ਜਾਂ ਦੁੱਧੂ ਫੜ ਕੇ ਲਿਆ। ਗਈ ਉਹਨੂੰ ਕਹਿੰਦੀ ਆ, ਇਹਨੂੰ ਬੜਾ ਸੋਹਣਾ ਕਹਿੰਦੀ, ਪੁੱਤ ਸੌਂ ਜਾ। ਚੀਜ਼ ਖਾਣੀ ਘੱਟ ਆ, ਖਲਾਰਾ ਜ਼ਿਆਦਾ ਆ। ਕਰੋ ਚੈੱਕ। ਜਿਹੜੀ ਚੀਜ਼ ਤੇ ਹੱਥ ਰੱਖ ਦਈਏ, ਮੈਂ ਆਪਣੀ ਧੀ ਨੂੰ ਚੀਜ਼ ਲੈ ਕੇ ਦਿੰਦਾ ਰਿਹਾ।
ਪਾਪਾ।
ਹਾਂਜੀ।
ਅੱਛਾ।
ਛਾ ਦਿਆ? ਉਹ ਲੈ ਸੁੱਟ ਲੈ। ਰਹਿਣ ਦੋ ਹੁਣ ਇਹਨੂੰ। ਲੈ। ਇਹਨੂੰ ਰਹਿਣ ਦੋ, ਆਹ ਖਾ ਲਓ, ਆਹ ਜਿਹੜਾ ਦੂਜਾ ਖਾ ਲਓ ਪੁੱਤ। ਉਹ ਪੰਜੇ ਡਿੱਗ ਗਿਆ ਨਾ, ਗੰਦਾ ਹੋ ਗਿਆ। ਹਾਂ, ਆਹ ਖਾਓ। ਹਾਂ।
ਦਮੇ।
ਦਮੇ। 2, 2।
2।
ਹਾਂ। ਕਿੱਦਾਂ ਕਿੱਦਾਂ ਬੋਲਦਾ ਹੁੰਦਾ ਪੁੱਤ ਭਲਾ? 1,
2, 8।
3। ਹਾਂ। ਉਹ ਤੇ ਬਲੂਨ ਆ ਫੁਲਾਤਾ ਇੱਕ ਵਾਰ ਬੜਾ ਹੈ। ਕੀ ਵੱਜਾ ਆ?
ਕਰਦ।
ਕਰਦ ਵੱਜਾ? ਪੰਗੇ ਕਿਉਂ ਲੈਣਾ ਫਿਰ ਕਰ ਦੇਣਾ।
ਹਾਂ।
ਹੈਂ? ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਦਿਓ ਅੱਜ ਮੇਰੇ ਵੰਡੇ ਦੀ।
ਨਹੀਂ।
ਬੁਲਾ ਦਿਓ। ਨਾ। ਬੁਲਾ ਦਿਓ, ਮੇਰਾ ਪੁੱਤ ਆ, ਵੇਖਿਓ ਬੁਲਾਉਂਦਾ ਹਰਗੁਣ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਹੋ ਸਤਿ ਸ਼੍ਰੀ ਅਕਾਲ। ਫਿਰ ਢੀਠ ਹੋ ਗਿਆ ਹੁਣ ਇਹ। ਨਹੀਂ ਬੁਲਾਉਣੀ ਫਿਰ? ਚੰਗਾ ਫਿਰ ਮੈਂ ਚੱਲਿਆ ਤੈਨੂੰ ਛੱਡ ਕੇ ਇੱਥੇ। Okay, bye. ਸਤਿ ਸ਼੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ, ਦੋਵੇਂ ਹੱਥ ਜੋੜ ਕੇ। ਨਹੀਂ ਬੁਲਾਉਣੀ? ਬਹੁਤ ਮਾੜੀ ਗੱਲ ਆ, ਵੇਖ ਲਾ। ਢੀਠ ਹੋਈ ਜਾਂਦੀ ਹੈ। ਚੱਲੇ ਆਪਾਂ।
ਮੰਮਾ ਜੀ।
ਅੱਛਾ।
ਚਾਚੂ ਕੀ ਕਰਦਾ?
ਕੀ ਕਰਦਾ ਚਾਚੂ?
ਚਾਚੂ ਮੂੰਹ ਮਾਰਦਾ।
ਉਹ ਆਉਂਦੀ ਸੰਦੀਪ ਸਾਹਮਣੇ। ਓਏ ਯਾਰ, ਮੰਮਾ ਉਹੀ ਆਉਂਦੀ। ਓਏ। ਮੰਮਾ ਦੀ, ਮੰਮਾ ਦੀ। ਆਵਾਜ਼ ਦੇ।
ਬਾਬਾ।
ਆਹੋ, ਮੰਮਾ ਨੂੰ ਆਵਾਜ਼ ਦੇ ਜ਼ੋਰ ਚ।
ਮੰਮਾ, ਮੰਮਾ, ਮੈਂ ਚੀਜ਼ੀ ਲਾਇਓ।
ਆਵਾਜ਼ ਦੇ, ਆਵਾਜ਼ ਦੇ, ਮੰਮਾ ਚੀਜ਼ੀ ਲੈ ਆਇਓ।
ਮੰਮਾ, ਚੀਜ਼ੀ ਲਾਇਓ।
ਕਹਿ, ਕਹਿ, ਕਹਿ। ਕਹਿ ਮੰਮਾ ਚੀਜ਼ੀ ਲੈ ਆਇਓ, ਫਿਰ ਕਹਿ। ਕਹਿ ਦੇ, ਉਹ ਲਿਆਂਦੀ ਨੀ ਚੀਜ਼ੀ, ਕਹਿ। ਕਹਿ ਦੇ। ਲੈ, ਕਿਹਾ ਨੀ ਉਦੋਂ ਦੀ ਕਹਿਣੀ, ਮੰਮਾ ਮੇਰੀ ਚੀਜ਼ੀ ਲਈ ਆਇਓ, ਸਾਹਮਣੇ ਆਵਾਜ਼ਾਂ ਮਾਰਨ ਡਈ।
ਆ ਲਿਆਂਦੀ ਨੀ? ਉਈ ਉਈ। ਅਸੀਂ ਲੱਭਦੇ ਫਿਰਦੇ ਨਿਊਟਰੀ ਕੁਲਚਾ ਪਰ ਮਿਲਿਆ ਨਹੀਂ। ਉਹ ਕਹਿੰਦਾ ਹੁਣ ਟਾਈਮ ਬੜਾ ਹੋ ਗਿਆ, 4 ਵਜੇ ਤੇ ਲੱਭਣ ਡਏ ਨੇ ਨਿਊਟਰੀ ਕੁਲਚਾ ਕਰੇ ਇਸ ਟਾਈਮ। ਇੱਧਰ ਤੇ ਆਹ ਜਗ੍ਹਾ 'ਤੇ ਘੁੰਮ ਰਹੇ ਆਪਾਂ। ਇਹਨੂੰ ਕਹਿੰਦੇ ਭੂਲ ਭੁਲਈਆ ਕੀ ਕਹਿੰਦੇ ਆ ਹਨਾ, ਉਹੀ ਹੈ ਨਾ। ਇਹਦੀ ਸਾਫ ਸਫਾਈ ਹੋਣ ਡਈ ਓਦਾਂ। ਅੱਜ ਤੇ ਮੰਮੀ ਹੋਣੀ ਘਰ ਹੈ ਨਹੀਂ ਤੇ ਮੰਮੀ ਨੇ ਹੌਸਪੀਟਲ ਤੋਂ ਆਉਣਾ ਆ ਰਾਤੀ 8 ਵਜੇ ਦੇ ਨਾਲ। ਤੇ ਮੈਂ ਸੋਚਿਆ ਵੀ ਜਿਹੜੇ ਇੱਥੇ ਫੁਲਕੇ ਆ ਉਹ ਪਏ ਰਹਿ ਜਾਣੇ ਆ ਤੇ ਆਪਾਂ ਇਹੋ ਫੁਲਕੇ ਖਾ ਲੈਂਦੇ ਆ। ਸਬਜ਼ੀ ਅਸੀਂ ਬਾਜ਼ਾਰੋਂ ਲੈ ਆਂਦੀ ਆ, ਨਿਊਟਰੀ ਮਿਲੀ ਨਹੀਂ ਅੱਜ। ਰੋਟੀ ਲੈ ਲਈ, ਹਰਗੁਣ ਵੀ ਨਾਲ ਹੀ ਆਈ ਆ, ਉਹ ਗੱਡੀ 'ਚ ਹੀ ਆ।
ਪਾਪਾ ਮੈਨੂੰ ਚਾਚਾ।
ਆ ਚੋਚਲੋ ਇੱਥੇ ਤੈਨੂੰ ਕੇ ਮੈਂ ਆ ਤੇ ਗਿਆ ਹੁਣ ਚੱਲੀਏਗਾ। ਆਹ ਬੜਾ ਸ਼ਾਨਦਾਰ ਹੋਏ ਉਹ ਹੁਣ ਸਹੀ ਰਾਜੇ ਇੱਧਰ ਵੇ ਰਾਜੇ, ਆਹ ਸਹੀ ਲੱਗੇ ਯਾਰ ਹੁਣ ਜਾਈਦੇ ਆ।
ਇਹ ਭਾਜੀ ਹੈਗਾ ਵਾ ਰੈੱਡ ਬੁਲੇਟ।
ਬਹੁਤ ਵਧੀਆ ਯਾਰ, ਬੜਾ ਸੋਹਣਾ ਹੈ, ਸਹੀ ਗੱਲ ਆ।
ਮੇਰੇ ਵੀ ਕਰ
ਆਹ ਕਲਰ ਵਧੀਆ ਨਹੀਂ ਬਲਾਉਂਡ ਮਾਰਿਆ ਪਹਿਲਾਂ।
ਫਿਰ ਮੇਰੇ ਵੀ ਆਣਾ ਫਿਰ। ਨਹੀਂ ਨਹੀਂ,
ਇਦਾਂ ਹੀ ਹੋ ਜਾਣਾ ਵਾ, ਇਹ ਵਾਲਾ ਕਲਰ ਇਦਾਂ ਹੀ ਹੋ ਜਾਣਾ।
ਅੱਛਾ ਫੇਰ ਸਹੀ
ਇਦਾਂ ਨਾ ਇਦਾਂ।
ਆ, ਇਦਾਂ ਹੈ ਨਾ, ਇਹ ਸਹੀ ਹੋਇਆ।
ਇਹ ਵੀ ਕਰ
ਲੈ ਵੀ ਸੰਦੀਪ ਦੇ, ਸੰਦੀਪ ਲੱਗੀ ਹੈ ਰੈੱਡ ਕਲਰ ਲੱਗੀ ਕਰਾਉਣ ਤੇ ਜਿੱਦਾਂ ਦਾ ਉਹ ਬਾਈ ਨੇ ਨਹੀਂ ਕਰਾਇਆ ਆਪਣੇ ਨੇ। ਆਹ ਵੇਖੋ ਸਾਹਮਣੇ ਕਰੋ ਚੈੱਕ, ਥੋੜਾ ਘੱਟ ਲੱਭਣਾ ਜ਼ੂਮ ਤੋਂ ਹੈ ਫੁੱਲ ਕਰਾ ਕੇ।
ਹਾਫ ਕਰਾਵਾਂ ਕਿ ਜਾਂ ਫੁੱਲ? ਸੋਹਣਾ ਲੱਗੂਗਾ।
ਜਿਹੜਾ ਸੰਦੀਪ ਲੱਗੀ ਹੈ ਕਲਰ ਕਰਵਾਉਣ ਲੱਗੀ ਕਲਰ ਆਪਣੇ ਹੇਅਰ ਦੇ ਉੱਤੇ, ਤੇ ਇਹਦਾ ਮੈਂ ਤੁਹਾਨੂੰ ਪ੍ਰੋਪਰਲੀ ਰੇਟ ਵਗੈਰਾ ਵੀ ਦੱਸਾਂਗਾ, ਆਪਣੇ ਸਲੂਨ ਦਾ ਐਡਰੈਸ ਵੀ ਦੱਸਾਂਗਾ, ਠੀਕ ਹੈ। ਤੇ ਸੋ ਹੁਣ ਮੈਂ ਪਹਿਲਾਂ ਘਰੋਂ ਹੋਵਾਂ ਵੀ ਤੇ ਇੱਕ ਵਾਰੀ ਹੇਅਰ ਵਗੈਰਾ ਚੈੱਕ ਕਰ ਲਓ। ਆ ਵਾ ਹੈਂ ਤੇਰੀ ਵੀਡੀਓ ਬਣਾਵਾਂ ਇਦਾਂ ਕਰ।
ਇੰਸਟਾਗ੍ਰਾਮ ਤੇ ਆਪਾਂ ਰੀਲ ਅਪਲੋਡ ਕਰਾਂਗੇ ਤੇ ਫਿਰ ਦੇਖ ਲਿਓ ਤੁਸੀਂ ਸਾਰੇ। ਜੇ ਅਗਰ ਤੁਹਾਨੂੰ ਵੀ ਵਧੀਆ ਲੱਗੇ ਕਲਰ ਤੇ ਕਰਵਾਇਓ, ਵਿਜ਼ਿਟ ਕਰਿਓ। ਰਾਏ ਨੇ ਕਲਰ ਤੇ ਮੇਰੇ ਕਰਤਾ ਆ, ਬਹੁਤ ਸੋਹਣਾ ਲੱਗ ਰਿਹਾ। ਬਾਕੀ ਇਹ ਹੁੰਦੇ, ਬਾਕੀ ਇਹ ਆ ਵੀ ਆਪਾਂ ਇੰਸਟਾਗ੍ਰਾਮ ਤੇ ਰੀਲ ਪਾਵਾਂਗੇ ਤੇ ਉੱਤੇ ਦੇਖਿਓ, ਹਨਾ ਰਾਏ? ਰੀਲ ਪੈਣੀ ਹੈ ਤੇ
ਮੈਂ ਲੋਕਾਂ ਨੇ ਕਹਿੰਦਾ ਵੇਖਣਾ ਵੇ ਆਪ ਨਾ ਕਹੋ ਸੋਹਣਾ ਵਾ ਤੇ ਕਮੈਂਟ ਕਰਕੇ ਦੱਸੋ।
ਮੈਂ ਇਹ ਕਹਿ ਰਹੀ, ਆਪ ਕਮੈਂਟ ਕਰਕੇ ਦੱਸਿਓ ਤੁਸੀਂ। ਭੀੜ ਬੜੀ ਲੱਗਣ ਲੱਗ
ਮੈਨੂੰ ਰੈੱਡ ਲਾਈ ਲਾਈਟ ਬੋਲੀ
ਸੋਹਣੇ ਲੱਗਦੇ।
ਉਧਰ ਗਿਆ ਹੋ।
ਧੰਨਵਾਦ ਭਰਾਵਾ।
ਧੰਨਵਾਦ ਜੀ ਦੀਦੀ, ਉਹ ਭਾਬੀ, ਧੰਨਵਾਦ ਭਾਬੀ।
ਭਾਬੀ ਜੀ। ਵਿਚਾਰੇ ਨੇ ਆਪਣੇ ਘਰ ਜਾਣਾ ਸੀ ਤੇ ਮੇਰੇ ਕਰਕੇ ਰੁਕ ਗਿਆ ਹਨਾ।
ਹਾਂਜੀ ਹਾਂਜੀ,
ਤੇ ਇਹ ਕਹਿ ਗਏ ਕਿ ਰਾਜੇ ਅੱਜ ਕਰਕੇ ਹੀ ਦੇਣੇ ਆ, ਤੇ ਫੇਰ ਆਇਆ ਕਹਿੰਦਾ ਚਲੋ ਕਰ ਦਿੰਨੇ ਆ।
ਅੱਜ ਰੈੱਡ ਕਲਰ ਹੋ ਜਾਏਗਾ। ਲੋ ਜੀ ਮੈਡਮ, ਠੀਕ ਹੈ madam.
Thank you so much.
ਦਾਦਾ ਕਿੱਥੇ ਗਏ ਆ? ਦਾਦਾ ਹੈ ਨਹੀਂ ਆ? ਦਾਦਾ ਨੂੰ ਨਾ ਆਵਾਜ਼ ਦੇ ਕਹ ਦਾਦਾ, ਆਵਾਜ਼ ਦੇ, ਉਹੀ ਅੰਦਰ ਦਾਦਾ, ਆਵਾਜ਼ ਦੇ। ਹੈਂ? ਨਹੀਂ ਹੈਗੇ? ਆਵਾਜ਼ ਤੇ ਦੇ ਪੁੱਤ, ਦਾਦਾ ਨੂੰ ਆਵਾਜ਼ ਦੇ।
ਦਾਦਾ।
ਕਹ ਖੁਦ ਨਹੀਂ ਬੋਲਦੇ। ਕਿੱਥੇ ਗਏ ਆ? ਕੋਠੇ ਤੇ ਆ? ਕੋਠੇ ਤੇ ਨਹੀਂ ਹੈਗੇ। ਨਹੀਂ ਪੁੱਤ, ਕੋਠੇ ਤੇ ਨਹੀਂ ਆ। ਆਵਾਜ਼ ਤੇ ਦੇ, ਆ ਜਾਣਾ ਉਹਨਾਂ ਨੇ। ਕਹ ਦਾਦਾ ਪੀਛੇ ਆ ਜਾਓ।
ਪੀਛੇ ਆ ਜਾਓ ਦਾਦਾ।
ਨਹੀਂ ਆਏ। ਹੈਂ? ਕੀ ਕਰੀਏ ਹੁਣ? ਕੀ ਕਰੀਏ? ਕਿੱਥੇ ਚੱਲ ਗਏ ਹੁਣ?
ਕਿੱਥੇ ਚੱਲੇ ਹੁਣ?
ਆ ਦਾਦਾ ਗਵਾਚ ਗਿਆ। ਗਵਾਚ ਗਿਆ ਹੈ?
ਉਹ ਤੇ ਭੂਤ ਈ ਓ।
ਉਧਰ ਭੂਤ ਆ? ਨਹੀਂ। ਆ ਮੈਂ
ਉਹ ਤੇ ਲੱਤਾਂ ਵੱਜਦਾ ਈ।
ਹੈਂ?
ਉਹਦੇ ਲੱਤਾਂ, ਲੱਤਾਂ ਵੱਜਦਾ ਈ।
ਕੀ ਵੱਜਦਾ ਹੈ?
ਲੱਤਾਂ।
ਲਾਈਟਾਂ? ਕਿੱਥੇ ਲਾਈਟਾਂ?
ਉਹ ਤੇ।
ਅੱਛਾ, ਉਹ ਸ਼ੀਸ਼ੇ ਵਿੱਚ ਲਾਈਟ ਨਜ਼ਰ ਆਉਂਦੀ ਨਾ ਉਹ ਜਿਹੜੀ, ਤੇ ਕਹਿੰਦੀ ਆ ਲਾਈਟ ਵੱਜਦਾ ਈ।
ਉਹ ਲਾਈਟ ਵੱਜਦਾ ਈ।
ਲਾਈਟ ਵੱਜਦਾ, ਇੱਕ ਉਹ ਵੀ ਲਾਈਟ ਆ ਉਹ ਸਾਹਮਣੇ, ਉਹ ਸ਼ੀਸ਼ੇ 'ਚ ਵੇ। ਕਿੱਥੇ ਆ? ਕਹ ਇੱਕ ਮਿੰਟ ਰੁਕ ਜਾਓ। ਕਹ ਇੰਨੇ ਕਾਹਲੇ ਕਿਉਂ ਜੇ? ਆਹ ਕੰਨਾਂ 'ਚ ਉਂਗਲਾਂ ਲੈਣ ਡਈ। ਸਤਿ ਸ਼੍ਰੀ ਅਕਾਲ ਮੰਮੀ, ਕੀ ਹਾਲ ਜੇ? ਠੀਕ ਠਾਕ? ਅੱਜ ਮੰਮੀ ਬੜੀ ਬੁੱਢੜੀ ਜਿਹੀ ਲੱਗਣ ਡਈ, ਵਾਲ ਖਿੱਲਰੇ ਆ ਨਾ, ਹੈਨਾ? ਕਹਿੰਦੀ ਦਾਦੀ ਸਾਈਡ ਹੋ, ਕਹਿੰਦੀ ਦਾਦੀ ਸਾਈਡ ਹੋ। ਆ ਜਾ। ਸਤਿ ਸ਼੍ਰੀ ਅਕਾਲ ਡੈਡੀ ਜੀ। ਇਹ ਚੁੱਕਣੇ ਆ। ਮੈਂ ਘਰੋਂ ਟਾਵਲ ਲੈ ਆਇਆ, ਸੰਦੀਪ ਦੇ ਕਲਰ ਡਈ ਕਰਾਉਣ, ਪਤਾ ਨਹੀਂ ਹੋ ਗਿਆ ਕਿ ਨਹੀਂ ਅਜੇ ਤੱਕ। ਹਾਂਜੀ, ਕਰਤਾ ਜੀ? ਨਹੀਂ, ਸਹੀ ਸਹੀ ਹੈ। ਹੈਂ?
ਆ ਗਈ ਮੰਮੀ?
ਹੋਰ ਬੜਾ ਵਧੀਆ ਹੋ ਗਿਆ।
ਉੱਪਰ ਨੈਨੋ ਕਰਨੀ ਕੱਲ੍ਹ ਆਪਾਂ।
ਹੈਂ?
ਨੈਨੋ ਕਰਨੀ ਕੱਲ੍ਹ।
ਚੱਲ ਸਹੀ ਹੈ।
ਨੈਨੋ ਦੇਖਣਾ, ਥੋੜਾ ਕਲਰ ਹੋਰ ਲਿਫਟ ਹੋ ਜਾਏਗਾ।
ਤੇ ਬਾਈ ਹੋਣੀ ਕਹਿੰਦੇ ਆ ਵੀ ਨੈਨੋ ਕਰਨੀ ਆ ਜੀ। ਇਹਦੇ ਹਜੇ ਫਿਲਹਾਲ ਹਾਫ ਜਿਹੜਾ ਪ੍ਰੋਸੈਸ ਹੋਇਆ ਆ ਤੇ ਇਹਦੇ 'ਚ ਨੈਨੋ ਹੋਣੀ ਆ, ਠੀਕ ਆ। ਤੇ ਐਵੇਂ ਦਾ ਕਲਰ ਆਇਆ ਘੁੰਮੀ ਸੰਦੀਪ, ਹਾਂ ਏਦਾਂ। ਆਹ ਚੀਜ਼ ਚੈੱਕ ਕਰ ਲਓ।
ਸਹੀ ਹੋ ਜਾਂਦੀ ਤੇ।
ਇੱਥੇ ਤੰਗ ਹੁੰਦੀ ਹੈ। ਤੇ ਹੁਣ ਸੰਦੀਪ ਨੇਲ ਪੇਂਟ ਡਈ ਲਗਾਉਣ, ਆਪੇ ਪੰਗੇ ਡਈ ਲੈਣ। ਚਲੋ ਏਦਾਂ।
ਮੈਂ ਕਿਹਾ ਟੈਂਪਰੇਰੀ ਲਾ ਲੈਣੀ ਹਾਲੇ।
ਨਾਲੇ ਪਤਾ ਕੀ ਗੱਲ, ਹੌਲੀ ਹੌਲੀ ਏਦਾਂ ਜਾਚ ਆਉਂਦੀ ਹੈ। ਹੈਂ?
ਜੋ ਸੰਦੀਪ ਨੇ ਕਲਰ ਕਰਵਾਇਆ ਵਾ, ਉਹ ਹੈਗਾ ਆ 2000 ਰੁਪਿਆ ਨਾਰਮਲ ਲੈਂਥ, ਤੇ ਜੇ ਕਿਸੇ ਨੇ ਨੈਨੋ ਕਰਵਾਉਣੀ ਆ ਫਿਰ 4000 ਰੁਪਿਆ ਨਾਰਮਲ ਲੈਂਥ। ਜੇ ਨੈਨੋ ਨਹੀਂ ਕਰਵਾਉਣੀ ਫਿਰ 2000, ਜੇ ਨੈਨੋ ਕਰਵਾਉਣੀ ਹੈ ਫਿਰ 4000 ਨਾਰਮਲ ਲੈਂਥ। ਆਹ ਵਾਲਾ ਕਲਰ ਆ ਗਿਆ ਜੀ। ਉਹ ਹੱਥ ਨਾ ਦੇ ਬਈ ਕਿਤੇ, ਇੱਧਰ ਆ ਜਾ। ਮੰਮੀ ਨੇ ਕਿਹਾ ਵੀ ਜਾ ਬੂਹਾ ਫੜ, ਤੇਰੀ ਮਾਂ ਆਈ ਆ।
ਕੌਣ ਆਇਆ?
ਤੇਰੀ ਮਾਂ ਆਈ ਆ। ਨਹੀਂ, ਹਰਗੁਣ ਦੀ ਮਾਂ ਆਈ ਆ ਕਿ ਸੱਟ ਲਾਉਣੀ ਆ।
ਕਿੰਨੇ ਕਿਹਾ ਤੈਨੂੰ? ਤੈਨੂੰ ਕਿਹਨੇ ਕਿਹਾ?
ਦੋ ਦੋ ਨਾਈਆਂ ਲਾਈਆਂ ਹੈਗੀਆਂ ਬੋਤਲਾਂ ਇਕੱਠੀਆਂ।
ਹਾਂ, ਇਕੱਠੀਆਂ ਚੱਲ ਗਈਆਂ ਦੋਵੇਂ।
ਦੋ ਦੋ ਬੋਤਲਾਂ ਇਕੱਠੀਆਂ ਲਾਈਆਂ ਹੈਗੀਆਂ।
ਦੋ ਦੋ ਹਾਂ, ਇੱਕੋ ਨਾੜ 'ਚ ਦੋ।
ਹਾਂ, ਦੋ ਬੋਤਲਾਂ ਲਾਈਆਂ ਇੱਕ ਵੱਡੀ ਬੋਤਲ ਲਾਈ ਤੇ ਜਿੱਦਾਂ ਹਰ ਫਤਿਹ ਨੂੰ ਨਾਲ ਟੀਕਾ ਜਾਣੀ ਵੱਡੀ ਜਿਹੀ ਨਿੱਕੀ ਬੋਤਲ ਜੀ ਲਾਈ, ਉਹ ਵੀ ਲਾਈ, ਦੋ ਤਿੰਨ ਬੋਤਲਾਂ ਲਾਈਆਂ ਸੀ।
ਹਾਂ ਹਾਏ,
ਉਧਰ ਵੇਖ ਲੋ, ਉਹਦਾ ਮੂੰਹ ਵੱਟਿਆ ਹੋਇਆ ਵਾ।
ਕਿੱਥੇ ਆ?
ਨਾਰਾਜ਼ ਹੋ ਗਈ।
ਹਾਂ, ਨਾਰਾਜ਼ ਹੋ ਗਈ ਉਹ।
ਤਾਂ ਹੀ ਤਾਂ ਕੁੱਤਿਆ ਹੋਣਾ।
ਆਂਦੀ ਕੌਣ ਆਇਆ? ਮੈਂ ਤੇਰੀ ਜਾ ਮਾਂ ਤੇਰੀ ਆਈ ਓ।
ਆ ਗਈ।
ਅੱਜ ਯਾਰ ਹੋ ਗਿਆ ਨੁਕਸਾਨ। ਮੇਰੀ ਜੇਬ ਦੇ ਚ ਹੈਗਾ ਰੁਪਈਆ 800 ਤੇ ਉਹ ਨਾ ਡਿੱਗ ਪਿਆ ਪਤਾ ਨਹੀਂ ਕਿੱਥੇ ਯਾਰ, ਮੈਨੂੰ ਪਤਾ ਨਹੀਂ ਲੱਗਾ। ਸਲੂਨ ਤੋਂ ਗਿਆ ਵਾਂ ਹੁਣੇ, ਅਜੇ 10-15 ਮਿੰਟ ਇੱਥੇ ਵੇਖ ਵੂਖ ਲਿਆ ਚੰਗੀ ਤਰ੍ਹਾਂ। ਘਰੋਂ ਆਇਆ ਦੁਪਹਿਰੇ ਆਪਣਾ ਦੁਬਾਰਾ ਫੇਰ ਮੁੜ ਕੇ, ਪਰ ਨਹੀਂ ਗੱਲ ਬਣੀ। ਚਲੋ ਕੋਈ ਗੱਲ ਨਹੀਂ, ਕਿਸੇ ਦੇ ਹੋਣਗੇ ਕਰਮਾਂ ਦੇ ਵਿੱਚ, ਉਹਨੂੰ ਲੱਭ ਗਏ ਹੋਣਗੇ ਭਾਈ। ਠੀਕ ਆ ਨੀ ਗੱਲ? ਚਲੋ ਯਾਰ ਚੱਲੀਏ, ਆ ਜਾਓਗਾ, ਨਹੀਂ ਲੱਭਣੇ ਆ ਮੁੜ ਜਾਣਾ। ਕਿਉਂ ਮੈਨੂੰ ਕਿਉਂ ਮਾਰਿਆ ਜੀ? ਓਏ ਮੈਂ ਤੇਰੀ ਅਸੀਂ ਤੇ ਸਾਰੇ ਫਿਰ ਤੁਰ ਆਏ ਆ। ਪਹਿਲਾਂ ਦੇ ਪੈਸੇ ਲੱਭੇ ਨੇ, ਮੁੜ ਕੇ ਕਾਰ ਦੇ ਵਿੱਚ ਚਲੋ ਲੱਭ ਗਏ, ਕਾਰ ਦੇ ਵਿੱਚ ਪਏ ਸੀਗੇ ਤੇ ਲੱਭ ਗਏ ਆ ਵੀ। ਪਹਿਲਾਂ ਭਾਈ ਨੂੰ ਮੈਂ ਫੋਨ ਕਰਦਾ ਵੀ ਪਰ ਲੱਭ ਗਏ ਕਿ ਨਹੀਂ। ਸੰਦੀਪ ਅੱਜ ਫੇਰ ਹੇਅਰ ਸਟਾਈਲ ਕਰਕੇ ਡੀ ਦੇਖਣ। ਇਹ ਆ ਵੀ ਘਰੇ ਜਿੰਨੇ ਕਰੋਗੇ ਨਾ ਉਨੇ ਜ਼ਿਆਦਾ ਵਧੀਆ ਗੱਲ ਆ, ਹਨਾ? ਸੰਦੀਪ ਕਿੰਨੇ ਕੁ ਆ ਗਏ ਫਿਰ ਵੀ ਹੇਅਰ ਸਟਾਈਲ? ਚਲੋ ਮੈਂ ਉਦਾਂ ਮਖੌਲਿਆ ਕਰਨਾ। ਆ ਗਏ ਕੋਈ ਚਾਰ ਪੰਜ ਆ ਗਏ ਕਿ ਜ਼ਿਆਦਾ?
ਜ਼ਿਆਦਾ ਹੋ ਗਏ। ਟੇਲ ਆ ਗਈਆਂ ਨਾ ਫਰੰਟ ਤੋਂ ਆਏ।
ਚਲ ਸਹੀ ਹੈ।
ਟੇਲ।
ਅੱਛਾ ਅੱਛਾ, ਚਲ ਸਹੀ ਹੈ।
ਇਹਦੀ ਟੇਲ ਬਣਾਉਣੀ ਪਤਾ।
ਪਤਾ ਨਹੀਂ ਆਂਦੇ ਤੇਲ ਲਾਉਣਾ ਵਾਲਾਂ ਨੂੰ ਗਿਆ ਨਹੀਂ।
ਟੇਲ ਕੋ ਟੇਲ ਹੈ।
ਤੇਲ ਆਹੋ।
ਟੇਲ ਆ ਗਈਆਂ ਮੈਂ ਕਰਨੀਆਂ ਨੇ ਸਾਫ਼।
ਅੱਛਾ ਅੱਛਾ।
ਆ ਲਾਇਓ ਯਾਰ, ਆ ਕੇ ਆ ਨਾ ਫੋਲਡੀ ਆ ਵੇਖੋ ਏਦਾਂ ਹੋ ਜਾਂਦੀ ਹੈ।
ਸੂਈਆਂ ਬੜੀਆਂ ਲੂਜ਼ ਦੀਆਂ।
ਸਹੀ ਨਹੀਂ।
ਹੋਰ ਨੇ ਡੰਮੀ ਧੌਣ ਲਾ ਲਾ ਇਹਦੀ ਤੂੰ ਖਿੱਚ ਕੇ ਸਿੱਧੀ। ਡੰਮੀ ਧੌਣ ਲਾ ਲਾ ਦੀ ਕੋਣੀ ਸਿੱਧੀ ਹੈ। ਲੈ ਆ ਕੀ ਹੈ? ਕਿਉਂ ਓਏ? ਆਹੋ, ਬੜੀ ਵਧੀਆ ਕਰਤੀ ਹੈ। ਓਏ, ਉਹ ਕਿੰਨੀ ਸੋਹਣੀ ਕਰਦੀ ਹੈ।
ਹੂੰ।
ਹਾਂ, ਸਹੀ ਗੱਲ ਹੈ।
ਆਹੋ, ਜੇ ਤੂੰ ਜਾ ਸਿੱਖੇ ਤੇ ਸਾਰੇ ਕੰਮ ਹੋ ਹੀ ਸਕਦੇ।
ਆਹੋ, ਆਵੇ ਜਾ ਜਾ ਗਈ, ਵਾਕਿਆ ਸਹੀ ਗੱਲ ਹੈ। ਇਹ ਆ ਵੀ ਉੱਥੇ ਅਸੈਸਰੀ ਲੱਗ ਜਾਏ ਤੇ ਸੂਈਆਂ ਚੱਲ ਦੂਜੀਆਂ ਲਾਈਆਂ ਤੂੰ ਹਨਾ।
ਇੱਥੇ ਅਸੈਸਰੀ ਲੱਗ ਜਾਣੀ ਹੈ।
ਹਾਂ।
ਇੱਥੇ ਵੀ ਭਾਵੇਂ ਜੋ ਮਰਜ਼ੀ ਲਾ ਲਓ। ਹਾਂ, ਹਾਲੇ ਇਹਨੂੰ ਪਿਨ ਅਪ ਕਰਨਾ ਵਾ।
ਸਹੀ ਸਹੀ।
ਇੱਕ ਮਿੰਟ।
ਉਹ ਨਾ।
ਇਹਨੂੰ ਇਸ ਤਰ੍ਹਾਂ ਪਿਨ ਅਪ ਕਰਕੇ ਹੋਰ ਜ਼ਿਆਦਾ ਹੈਵੀ ਹੋ ਜਾਣਾ ਇਸ ਤਰ੍ਹਾਂ।
ਹਾਂ।
ਇਹਦੇ ਮੂੰਹ ਤੇ ਮੇਕਅਪ ਕਰਕੇ ਵੇਖ ਲੈਣਾ।
ਇਹਦੇ ਨਹੀਂ ਨਾ ਹੋਣਾ।
ਹੂੰ।
ਬਾਅਦ ਚ।
ਨਹੀਂ ਹੈਗੀਆਂ ਫੋਟੋਆਂ ਖਿੱਚ ਲੈਣੀ ਨਾਲੋਂ ਨਾਲ ਮੈਂ।
ਆਹੋ ਆਹੋ।
ਅੱਛਾ, ਇਹਦਾ ਜੂੜਾ ਵੀ ਕਰਦੇ ਖਜੂਰੀ ਗੁੱਤ ਦਾ।
ਜੂੜਾ ਵੀ ਬਣਾ ਸਕਦੇ ਹਾਂ ਆਪਾਂ।
ਕਿਉਂਕਿ ਜਿਹੜੇ ਇਦਾਂ ਬਣੇ ਹੋਊ ਫੇਰ ਬੰਦਾ
ਬੰਨ।
ਇੱਕ ਆਹ ਹੋਰ ਕੀਤਾ, ਇਹ ਸਟਾਈਲ ਆ ਵੀ ਸੋਹਣਾ ਲੱਗਾ।
ਆਹੋ, ਡਿਜ਼ਾਈਨ ਤੇ ਉਦਾਂ ਵੱਖਰਾ ਹੀ ਹੋ ਗਿਆ।
ਹਾਂ।
ਡਿਜ਼ਾਈਨ ਤੇ ਵੱਖਰਾ।
ਲੈ ਵੀ ਇੱਕ ਹੋਰ ਗੁੱਤ ਤਿਆਰ ਕਰਤੀ, ਵਾਹ। ਹਾਂ, ਸਹੀ ਆ। ਹਾਂ ਵੀ ਸਹੀ ਆ।
ਆਹ
ਕਿਹਨੂੰ ਆਂਦੀ?
ਲੈ, ਹੁਣ ਆਵੇ ਥੱਕ ਗਈ ਆ।
ਆ ਲਓ।
ਕਹਿੰਦਾ ਅੱਧਾ ਲੱਤਾਂ ਨੂੰ ਤੇਲ ਲਾ ਕੇ ਦੇ।
ਆਹ ਉਹ ਕੀ ਜਲੇਬੀ ਜੂੜਾ ਜਿਹਾ ਬਣ ਗਿਆ ਕਿਨਾਰ।
ਇਹ ਹੁਣ ਆਇਆ ਸਾਈਡ ਦਾ ਕਿਨਾਰੀ ਜੀ।
ਇੱਕ ਸਾਈਡ ਵਾਲੀ।
ਅੱਛਾ, ਇੱਕ ਸਾਈਡ ਪੂਜੀ ਜੀ ਕੱਢੀ ਹੈ।
ਹੂੰ। ਵਿੱਚ ਐਡ ਕਰਨੀਆਂ ਹੁੰਦੀਆਂ, ਇਹ ਵੀ ਜੂੜਾ ਬਣਾ ਕੇ ਭਾਵੇਂ।
ਚਲ ਸਹੀ ਹੈ।
ਹਨਾ।
ਨਾ ਤੇ ਲੈਂਦੇ ਪੀੜ ਹਟੂ।
ਲੈ।
ਇਹਦਾ ਵੀ ਜੂੜਾ ਬਣ ਸਕਦਾ, ਪਰ ਇਹ ਵੀ ਨੀਚੇ ਉਹ ਲੱਗਾ ਹੋਵੇ ਨਾ ਜੂੜੇ ਦੇ ਥੱਲੇ ਫੋਮ ਜੀ।
ਆਹੋ, ਉਹ ਲਾ ਕੇ ਫੇਰ ਓਦਾਂ ਥੋੜੀ।
ਹੂੰ। ਸਹੀ ਹੈ, ਸਹੀ ਹੈ।
ਉਹ ਤੇ ਜਾ।
ਕਹਿੰਦੀ ਕੁੜੀਆਂ ਨੂੰ ਬਸ ਕਰ, ਕੁੜੀਆਂ ਦੇ ਪੀੜ ਹੁੰਦੀ ਆ।
ਠੀਕ ਹੈ ਨਾ?
ਹਾਂ, ਸਹੀ।
ਹੋ।
ਉਹ ਡਿੱਗਣਾ ਭਾਈ, ਨਹੀਂ ਪੀੜ ਹੁੰਦੀ।
ਛੱਡੋ ਕੁੜੀ ਤੋਂ। ਹਾਂ, ਉਹਨੂੰ ਨੀ ਪੀੜ ਹੁੰਦੀ? ਹੁੰਦੀ ਆ? ਕਿੱਦਾਂ?
ਹੂੰ।